ਹਾਂਜੀ, ਖੜ੍ਹੇ ਹਾਂ ਐਸਡੀਐਮ ਦਫ਼ਤਰ ਖੰਨਾ ਦੇ ਬਾਹਰ, ਜਿੱਥੇ ਕਿ ਪਿੰਡ ਘੁੰਗਰਾਲੀ ਦੇ ਵਸਨੀਕਾਂ ਵੱਲੋਂ ਇੱਕ ਧਰਨਾ ਲਗਾਇਆ ਗਿਆ ਹੈ। ਧਰਨਾ ਲਗਾਉਣ ਦਾ ਕਾਰਨ ਹੈ ਕਿ ਜੋ ਪੰਚਾਇਤੀ ਚੋਣਾਂ ਨੇ, ਪੰਚਾਇਤੀ ਚੋਣਾਂ ਦੇ ਵਿੱਚ ਇੱਥੋਂ ਦੇ ਜੋ ਉਮੀਦਵਾਰ ਸੀ ਉਹਨਾਂ ਦੇ ਕਾਗਜ਼ ਰੱਦ ਕਰ ਦਿੱਤੇ ਗਏ ਨੇ ਤੇ ਪਿੰਡ ਵਾਸੀਆਂ ਦੇ ਵਿੱਚ ਰੋਸ ਹੈ ਕਿ ਸਿਆਸੀ ਰੰਜਿਸ਼ ਦੇ ਕਰਕੇ ਇਹ ਕਾਗਜ਼ ਰੱਦ ਕੀਤੇ ਗਏ ਨੇ। ਇਸ ਨੂੰ ਲੈ- ਲੈ ਕੇ ਪਿੰਡ ਵਾਸੀਆਂ ਨੇ ਅੱਜ ਐਸਡੀਐਮ ਖੰਨਾ ਨੂੰ ਮੰਗ ਪੱਤਰ ਦਿੱਤਾ ਤੇ ਧਰਨਾ ਲਗਾਇਆ। ਦੱਸਣਯੋਗ ਹੈ ਕਿ ਇਸ ਪਿੰਡ ਦੇ ਵਸਨੀਕਾਂ ਵੱਲੋਂ ਪਿੰਡ ਵਿੱਚ ਲੱਗੀ ਫੈਕਟਰੀ ਨੂੰ ਲੈ ਕੇ ਵੀ ਲੋਕ ਅ, ਜੋ ਪਿਛਲੀਆਂ ਚੋਣਾਂ ਹੋਈਆਂ ਸਨ ਉਹਨਾਂ ਵਿੱਚ ਚੋਣਾਂ ਦਾ ਬਾਈਕਾਟ ਕੀਤਾ ਗਿਆ ਸੀ ਤੇ ਹੁਣ ਉਹ ਧਰਨਾ ਵੀ ਉਠਾ ਦਿੱਤਾ ਗਿਆ ਹੈ ਜੋ ਪਿੰਡ ਵਾਸੀਆਂ ਵੱਲੋਂ ਫੈਕਟਰੀ ਦੇ ਉਲਟ ਲਗਾਇਆ ਗਿਆ ਸੀ। ਤੇ ਅੱਜ ਜੋ ਪਿੰਡ ਵਾਸੀ ਐਸਡੀਐਮ ਦਫ਼ਤਰ ਖੰਨਾ ਪਹੁੰਚ ਲਗਾਇਆ ਗਿਆ, ਉਹਨਾਂ ਦੀ ਹਮਾਇਤ ਲਈ ਅ, ਸਰਦਾਰ ਕਾਲੀ ਪਹੁੰਚੇ ਨੇ। ਹਾਂਜੀ ਕਾਲੀ ਜੀ, ਇਸ ਪੂਰੇ ਘਟਨਾਕ੍ਰਮ ਬਾਰੇ ਕੀ ਕਹੋਗੇ?
ਸਰ, ਇਹ ਨਾ is the murder of the democracy. ਇਹੀ ਕਾਂਗਰਸ ਧੱਕਾ ਕਰਦੀ ਸੀ, ਅਕਾਲੀ ਕਰਦੇ ਸੀ, ਝਾੜੂ ਵਾਲਿਆਂ ਨੇ ਇੱਕ ਇਨਕਲਾਬ ਦਾ ਨਾਅਰਾ ਦਿੱਤਾ ਸੀ ਵੀ ਲੋਕਾਂ ਦੁਆਰਾ ਪਿੰਡਾਂ ਦੇ ਵਿੱਚੋਂ, ਮੁਹੱਲਿਆਂ 'ਚੋਂ ਸਰਕਾਰਾਂ ਚੁਣੀਆਂ ਜਾਣਗੀਆਂ। ਜਿਹੜਾ ਘੁੰਗਰਾਲੀ ਰਾਜਪੂਤਾਂ ਵਿੱਚ ਹੋਇਆ ਵੀ ਸੋਲਾਂ ਬੰਦਿਆਂ ਦੇ ਫਾਰਮ ਰਿਜੈਕਟ ਕੀਤੇ ਗਏ ਨੇ, ਇੱਕ ਗੇਮ ਪਲਾਨ ਬਣਾਇਆ ਗਿਆ ਕਿਉਂਕਿ ਜਿਹੜੇ ਪਿੰਡ ਦੇ ਧਨਾਢ ਲੋਕ ਨੇ ਉਹਨਾਂ ਵੱਲੋਂ ਇੱਕ ਧਰਨੇ ਦਾ ਧਰਨਾ ਲਗਾਇਆ ਗਿਆ ਬੇਵਕੂਫ ਬਣਾਉਣ ਦੇ ਲਈ ਲੋਕਾਂ ਨੂੰ, ਉਹਦੇ ਜ਼ਰੀਏ ਲੋਕਾਂ ਨੂੰ ਲਾਮਬੰਦ ਕੀਤਾ ਗਿਆ। ਜਦ ਲੋਕਾਂ ਨੂੰ ਪਤਾ ਲੱਗਿਆ ਵੀ ਇਹ ਧਰਨਾਕਾਰੀ ਜਿਹੜੇ ਨੇ, ਜਥੇਬੰਦੀਆਂ ਨੇ, ਇਹਨਾਂ ਦਾ ਕਰੈਕਟਰ ਸਹੀ ਨਹੀਂ ਹੈ, ਤਾਂ ਲੋਕਾਂ ਨੇ ਉਹਨਾਂ ਦਾ ਬਾਈਕਾਟ ਕੀਤਾ ਹੈ। ਤਾਂ ਉਹਨਾਂ ਨੂੰ ਲੱਗਿਆ ਵੀ ਜਿਹੜੇ ਮਕਸਦ ਲਈ ਅਸੀਂ ਧਰਨਾ ਦਿੱਤਾ ਸੀ ਪੰਚਾਇਤ ਬਣਾਉਣ ਦੇ ਲਈ, ਉਹ 'ਚ ਫੇਲ ਹੁੰਦੇ ਆ, ਤਾਂ ਉਹਨਾਂ ਨੇ ਸਿੱਧਾ ਸਿੱਧਾ ਡੈਮੋਕ੍ਰੇਸੀ ਦਾ ਕਤਲ ਕਰਤਾ ਹੈ। ਅੱਜ ਜਿਹੜੇ ਲੋਕ ਧਰਨਾ ਚਲਾ ਰਹੇ ਸੀ, ਜਿਹੜੇ ਇਸ ਗੱਲ ਦੇ ਉੱਤੇ ਅੜਿੰਗ ਸੀ ਅਸੀਂ ਫੈਕਟਰੀ ਬੰਦ ਕਰਾਉਣੀ ਹੈ, ਇੱਥੋਂ ਮੁਸ਼ਕ ਮਾਰਦਾ ਹੈ, ਵੀ ਅੱਜ ਅਜਿਹੀ ਕੀ ਗੱਲ ਹੋ ਗਈ ਵੀ ਜਿਹੜਾ ਉਹਨਾਂ ਨੂੰ ਮੁਸ਼ਕ ਆਉਣਾ ਬੰਦ ਹੋ ਗਿਆ, ਫੈਕਟਰੀ 'ਚੋਂ ਸਮਾਨ ਚੁਕਾਉਣ ਲੱਗ ਗਏ? ਕਿਉਂਕਿ ਉਹਨਾਂ ਦਾ ਜੋ ਮਕਸਦ ਸੀ ਸਮਾਜ ਨੂੰ, ਦਲਿਤ ਸਮਾਜ ਨੂੰ, ਖਾਸ ਕਰਕੇ ਪਿੰਡ ਨੂੰ ਬੇਵਕੂਫ ਬਣਾ ਕੇ ਆਪਣੀ ਸਰਦਾਰੀ ਕਾਇਮ ਕਰਨੀ ਸੀ, ਉਹ ਧੱਕੇ ਨਾਲ ਕਰੀ ਹੈ, ਜਿਵੇਂ ਮਰਜ਼ੀ ਕਰੀ ਆ। ਉਹਨਾਂ ਨੇ ਇਹ ਮਤਲਬ ਮੈਂ ਸਮਝਦਾ ਵੀ ਲੋਕਤੰਤਰ ਦਾ, ਡੈਮੋਕ੍ਰੇਸੀ ਦਾ ਘਾਣ ਕੀਤਾ।